Here in Amritsar, uh, I was just touched by the feeling of empathy for your fellow human being. I mean, the langar, uh, uh, the Golden Temple is 24/7, 365. Uh, that's incredible. I've never come across anything like that before, and, and, and it is—it's uh, inspiring. I come from Canada. You're yeah, right, yeah, close to Winnipeg, a little town named Gimli. It's very enjoying and enjoyable to do this, to, to serve other people, so I'm really glad that I came here. So I came here my intention was to come here and spend 40 days picking up trash to show my love and respect for India and the Indian people. It's a beautiful thing. All of India should be proud of this this, this seva. It's <laughs> great. ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਇਸ ਸਮੁਖ ਮੌਜੂਦ ਆ ਸਚਕਨ ਚੜੀ ਹਰਮੰਦਰ ਸਾਹਿਬ ਜੀ ਦੇ ਬਿਲਕੁਲ ਨੇੜੇ ਦੇ ਹੈਰੀਟੇਜ ਸਟਰੀਟ ਦੇ ਵਿੱਚ ਤਦੱਸਦੀ ਕਿ ਜਿੱਥੇ ਲੱਖਾਂ ਦੀ ਦਦਾਦ ਉੱਤੇ ਸੰਗਤ ਸਚਕਨ ਚੜੀ ਹਰਮੰਦਰ ਸਾਹਿਬ ਨੂੰ ਨਤਮਸਤਕ ਹੋਣ ਵਾਸਤੇ ਪਹੁੰਚਦੀ ਆ ਦੇਸ਼ਾਂ ਵਿਦੇਸ਼ਾਂ ਤੋਂ ਜੋ ਸੰਗਤ ਗੁਰੂ ਘਰ ਵਿਖਿਆ ਕੇ ਨਤਮਸਤਕ ਹੁੰਦੀ ਆ ਉੱਥੇ ਹੀ ਇਹ ਤੁਸੀਂ ਤਸਵੀਰ ਜਿਹੜੀ ਦੇਖ ਰਹੇ ਹੋਏ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਆ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿੱਥੋਂ ਕਿ ਵਿਦੇਸ਼ਾਂ ਤੋਂ ਜੋ ਸੰਗਤ ਗੁਰੂ ਘਰ ਵਿਖਿਆ ਕੇ ਨਤਮਸਤਕ ਹੁੰਦੀ ਆ ਉੱਥੇ ਹੀ ਜੋ ਐਸੇ ਗੋਰੇ ਵੱਲ ਆ ਰਹੀਆ ਤਾਂ ਉਹਦੀਆਂ ਤਸਵੀਰਾਂ ਸਾਂਝੀਆਂ ਕਰ ਰਹੀਆਂ ਦੇਖ ਸਕਦੇ ਹੋ ਕਿੰਨੇ ਸ਼ਾਦਾ ਭਾਵ ਤੇ ਉਤਸ਼ਾਹ ਦੇ ਨਾਲ ਸੰਗਤਾਂ ਨੂੰ ਜਲ ਸ਼ਕਾਉਂ ਦੀ ਜਿਹੜੀ ਇੱਥੇ ਸੇਵਾ ਕੀਤੀ ਜਾ ਰਹੀ ਹੈ ਤੇ ਸਤਨਾਮ ਵਾਹਿਗੁਰੂ ਜਿਹਦਾ ਨਾਲ ਜਾਪ ਵੀ ਜਿਹੜਾ ਇਹਨਾਂ ਵੱਲੋਂ ਇੱਥੇ ਕੀਤਾ ਜਾਂਦਾ ਹੈ ਤਾਂ ਉੱਥੇ ਹੀ ਇਹ ਤੁਸੀਂ ਵੇਖ ਸਕਦੇ ਹੋ ਕਿ ਨਿਸ਼ਕਾਮ ਸੇਵਾ ਜਿਹੜੀ ਇੰਨਾ ਸਿੰਘ ਸਾਹਿਬ ਹੋਣਾ ਵੱਲੋਂ ਇੱਥੇ ਨਿਭਾਈ ਜਾ ਰਹੀ ਹੈ ਕਾਫੀ ਲੰਬੇ ਸਮੇਂ ਤੋਂ ਤਾਂ ਉਹਨਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ ਜੀ ਤਾਂ ਕਿਵੇਂ ਵੇਖਦੇ ਹੋ ਜੀ ਜਿੱਥੇ ਕਿ ਤੁਸੀਂ ਕਾਫੀ ਲੰਬੇ ਸਮੇਂ ਤੋਂ ਇੱਥੇ ਸੇਵਾ ਕਰ ਰਹੇ ਹੋ ਉੱਥੇ ਹੀ ਅੱਜ ਤੇ ਇਸ ਵੀਰ ਹੋਣਾ ਵੱਲੋਂ ਵੀ ਬਾਰੋਂ ਆ ਕਿੱਥੇ ਸੇਵਾ ਕੀਤੀ ਜਾ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੀ ਗੱਲ ਤੇ ਅਸੀਂ ਸੇਵਾ ਕਰਦੇ ਨਹੀਂ ਇਹ ਗੁਰੂ ਰਾਮਦਾਸ ਜੀ ਬਖਸ਼ਿਸ਼ ਹੈ ਜਿਹਦੇ ਕੋਲੋਂ ਸਤਕੁਰ ਦੇਤੇ ਬਖਸ਼ਿਸ਼ ਹੋਵੇ ਉਹ ਸੇਵਾ ਇਹ ਵੀ ਨਹੀਂ ਕਰਦਾ ਪਿਆ ਇੱਥੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੇਖੋ ਔਰ ਅੰਗਰੇਜ਼ ਕਿੰਨੇ ਆ ਪਾ ਜਿਹਨੂੰ ਮਾਰਨ ਚੋਣ ਕੀਤੀ ਹੈ ਜਿਹਦੇ ਕੋਲ ਸੇਵਾ ਕਰवानी ਹੈ ਕੋਈ ਕੋ ਸੇਵਾ ਕਰवानी ਹੈ ਕਿ ਗੁਰੂ ਸਾਹਿਬ ਦੀ ਕਿਰਪਾ ਹੈ ਇਹ ਕਾਫੀ ਦਿਨਾਂ ਤੋਂ ਆ ਰਿਹਾ ਇਹਨੇ 40 ਦਿਨ ਹੈ ਨਾ ਹੈ ਇਹ ਕਾਫੀ ਦਿਨਾਂ ਤੋਂ ਆ ਰਿਹਾ ਸੇਵਾ ਦਾ ਆਨੰਦ ਇਹਨੂੰ ਆ ਰਿਹਾ ਇਹਨੂੰ ਸੇਵਾ ਦਾ ਆਨੰਦ ਆ ਰਿਹਾ ਬਹੁਤ ਪਿਆਰ ਨਾਲ ਸੇਵਾ ਕਰਦਾ ਹੈ ਤੇ ਸਤਿਗੁਰੂ ਕਿਰਪਾ ਕਰੇ ਇਹਨੂੰ ਸੇਵਾ ਤੋਂ ਅੰਦਰ ਦਾ ਬੈਨੀਫਿਟ ਮਿਲੇ ਕਿਉਂ ਅੰਦਰ ਉਹ ਬੰਦਾ ਖਾਲੀ ਹੈ ਨਾ ਅੰਦਰ ਨਾਮ ਨਹੀਂ ਕਿ ਬੰਦਾ ਖਾਲੀ ਜਿੰਨੀ ਮਰਦੀ ਦولت ਹੋਵੇ ਤੇ ਅੰਦਰ ਦਾ ਵਿਸ਼ੋਕ ਮਿਲੇ ਤੇ ਬਾਹਰ ਦਾ ਸੁਖ ਗੁਰੂ ਸਾਹਿਬ ਦੀ ਕਿਰਪਾ ਕਰਨ ਇਹਦੀ ਟੋਲੀ ਬਾਨ ਤੇ ਜਿਹੜੀਆਂ ਸੰਗਤਾਂ ਜਲ ਸਕਦੀਆਂ ਨੇ ਉਹਨਾਂ ਨਾਮਦਾਨ ਸਨਾਰ ਅਮਰਤ ਵਲੇ ਉੱਠਦਾ ਬਲਬਖਸ਼ੇ ਇਤਿਹਾਸਾ ਦੀ ਢੜੀ ਦੇਖੋ ਸਾਡਾ ਨਿਕ ਬਾਨਾ ਹੈ ਸੇਵਾ ਤੇ ਕੋ ਰਾਮਦਾਦੀਆਂ ਸੰਗਤਾਂ ਜਿਹੜੀਆਂ ਨੇ ਬਾਹਰੋਂ ਆ ਕੇ ਕਰਦੀਆਂ ਨੇ ਜੇ ਸੰਗਤਾਂ ਸਹਿਯੋਗ ਨਾ ਦੇਣ ਤੇ ਅਸੀਂ ਕੁਝ ਨਹੀਂ ਕਰ ਸਕਦੇ ਦੇਖੋ ਕਲਾਸ ਕਲਾਸ ਕੁਆਜਦੇ ਸੰਗਤਾਂ ਨਵੇਂ ਕਲਾਸ ਦੇ ਜੰਦੀਆਂ ਇਹ ਗੁਰੂ ਸਾਹਿਬ ਦੀ ਕਿਰਪਾ ਹੈ ਗੁਰੂ ਸਾਹਿਬ ਦੀ ਕਿਰਪਾ ਹੈ ਗੁਰੂ ਸਾਹਿਬ ਕਰਵਾਏ ਤੇ ਧੰਵਾਦ ਹੈ ਕੋ ਰਾਮਦਾਸ ਦਾ ਜੀ ਤਾਂ ਤੁਹਾਡੇ ਕੋਲ ਕਿਵੇਂ ਜੋ ਇਹਨਾਂ ਵੱਲੋਂ ਆ ਕੇ ਤੁਹਾਡੇ ਕੋਲੋਂ ਬੇਨਤੀ ਕੀਤੀ ਗਈ ਸੀ ਕਿ ਕਿ ਮੈਂ ਵੀ ਇੱਥੇ ਸੇਵਾ ਕਰਨੀ ਲੋ ਕੋਈ ਤਾਂ ਇੱਕ ਨਹੀਂ ਅੰਗਰੇਜ਼ ਸਾਡੇ ਕੋਲ ਵੀਡੀਓ ਵਿੱਚ ਬੜੇ ਅੰਗਰੇਜ਼ ਨੇ ਇੱਕ ਨਹੀਂ ਬਲ ਉਹਨਾਂ ਨੂੰ ਇਸ਼ਾਰਾ ਕਰਦੇ ਦਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹਦੇ ਕਰਮ ਚੰਗੇ ਹੋਣ ਉਹ ਇਸ਼ਾਰਾ ਸਮਝ ਜਾਂਦਾ ਤੇ ਜਿਨ੍ਹਾਂ ਨਹੀਂ ਤੇ ਉਹਨੂੰ ਕਹਿੰਦੇ ਵੀ ਉਹ ਨਹੀਂ ਸਮਝਦੇ ਕੋ ਸਾਡੇ ਪੰਜਾਬੀ ਬੱਚੇ ਨੇ ਕਹਿੰਦੇ ਵੀ ਨਹੀਂ ਮੰਨਦੇ ਤੇ ਕਈ ਬੱਚੇ ਇਸ਼ਾਰੇ ਨਾਲ ਸਮਝ ਜਾਂਦੇ ਆ ਪਰ ਜਿਹਨੂੰ ਗੁਰੂ ਦੀ ਕਿਰਪਾ ਕਰੇ ਇਹਦੇ ਦੇਸ ਗੁਰੂ ਦੀ ਕਿਰਪਾ ਹੈ ਤੇ ਤਾਂ ਇਹ ਸੇਵਾ ਗੁਰੂ ਸਾਹਿਬ ਦੀ ਕਿਰਪਾ ਹੈ ਤੇ ਸੇਵਾ ਦੇ ਕਿਰਪਾ ਦੇ ਕਾਰ ਇਹ ਸੇਵਾ ਕਰਦੇ ਪਏ ਇਹ ਜਿਹੜਾ ਕਿਸੇ ਬੰਦੇ ਵਾਸ ਨਹੀਂਗਾ ਬਸ ਸੇਵਾ ਕਰਨੀ ਕਿਸੇ ਬੰਦੇ ਵਾਸ ਨਹੀਂ ਸੇਵਕ ਸੇਵਾ ਬਣਾਈ ਹੁਕਮ ਬੂਝ ਪਰਮਗਤ ਪਾਈ ਉਹਨਾਂ ਲੋਕਾਂ ਨੂੰ ਪਰਮਗਤ ਮਿਲਦੀ ਹੈ ਜਿਹੜੇ ਗੁਰਸਾਹਿਬ ਦੀ ਕਰਦੀ ਸੇਵਾ ਕਰਦੇ ਨੇ ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਹਾਊ ਕੈਨ ਯੂ ਫੀਲ ਇਨ ਦਿਸ ਟਾਈਮ ਐਂਡ ਡੂਇੰਗ ਸੇਵਾ ਵੈਲ ਏਵਰ ਸਿਂਸ ਆਈ ਅਰਾਈਵਡ ਹੇਅਰ ਇਨ ਅੰਮ੍ਰਿਤਸਰ ਆਈ ਵਾਸ ਜਸਟ ਟੱਚਡ ਬਾਈ ਦ ਫੀਲਿੰਗ ਆਫ ਐਮਪੈਥੀ ਫਾਰ ਯਰ ਫੈਲੋ ਹਿਊਮਨ ਬੀਇੰਗ It's not something that I've ever experienced it before to this degree. I mean, the langar, uh, uh, the Golden Temple is 24/7, 365. Uh, that's incredible. I've never come across anything like that before, and, and, and it is—it's uh, inspiring to, to see that. So I'm just glad to be able to be a small part of it. And in which country you live in? I come from Canada. You come from Canada? Yeah, right, yeah, close to Winnipeg, a little town named Gimli. I'm a commercial fisherman there, and uh, yeah, that's where I come from. Okay. And uh, uh, you know, Satnam Waheguru, Waheguru Ji Ka Khalsa, Waheguru Ji Ki Fateh, you speak it? well mayor taught me that, uh, uh, so I, I do understand it. And uh, and it's certainly renowned around here. Everybody knows it. Um, again, like the, the level of spiritual compassion for your fellow human being is huge. It's, a, it's, it's very enjoying and enjoyable to do this, to, to serve other people. So I'm really glad that I came here. I love it. And I, I brought something with me, too. I brought this, uh, uh, the flag of humanity, celebrating the commonality of being human, and this too. Yeah, and in English it's uh, no matter a person's religion or lack thereof, no matter a person's skin color, nationality, or politics, these differences are as nothing compared to what we have in common. We are human. And I did not know that, but this falls right in line with Sikh teaching. Sikh, Sikh teaches the same. So uh, this is, this is a flag, it's two sets of hands, and you can see the adults are passing the earth to the child. So I came here. My intention was to come here and spend 40 days picking up trash to show my love and respect for India and the Indian people. I had no idea about this. I had no idea about Seva. I'd never heard of it before. I was astounded when I, when I, when I heard about it, so I'm here every night as, as much as I can to, uh, to help out. It's a beautiful thing. All of India should be proud of this the, the, this Seva. <laughs> it's great. Uh, how can you fail? Because are a lot of people, who Sorry? Many people around this area, and how can you fail in this time? And are you drink seva. Uh, well, I, I think everybody appreciates it. They're, they're, they take water from me. Some of them are a little bit, you know, who's this guy? Because I don't look very Indian. But uh, uh, no, no, smiles all around. I mean, people are just. I love the Indian people. They are good people. They're great i love i love the indian people and i love the i'm glad i came here ka khelsa, fate. why why he grew jika khalsa why he grew jiki ਮੇਰਾ ਦੋਸਤ ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲ ਕੇ ਮੇਰਾ ਦੋਸਤ ਤਾਂ ਸੱਚਕਨ ਸ੍ਰੀ ਹਰਮੰਦਰ ਸਾਹਿਬ ਵਿਖੇ ਦਰਸ਼ਨ ਦਾਰੇ ਕਰਨ ਵਾਸਤੇ ਪਹੁੰਚੇ ਜਿਹੜੇ ਦੇਸ਼ ਵਿਦੇਸ਼ਾਂ ਤੋਂ ਇਸ ਤਰ੍ਹਾਂ ਦੇ ਨਾਲ ਸੰਗਤ ਜਦੋਂ ਆਉਂਦੀ ਆ ਤਾਂ ਕਾਫੀ ਸ਼ਰਧਾ ਭਾਵ ਦੇ ਨਾਲ ਉਤਸ਼ਾਹਿਤ ਹੁੰਦੀ ਆ ਦਰਸ਼ਨ ਦਾਰੇ ਕਰਦੀ ਆ ਤਾਂ ਤੁਸੀਂ ਵੇਖ ਸਕਦੇ ਹੋ ਕਿੱਡੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਸੇਵਾ ਨਿਭਾ ਰਹੇ ਇਹਨਾਂ ਵੱਲੋਂ ਤਸਵੀਰਾਂ ਜਿਹੜੀਆਂ ਤੜ ਨਾਲ ਸਾਂਝੀਆਂ ਕਰ ਰਹੀਆਂ ਕਿਉਂਕਿ ਸੰਗਤ ਜਿਹੜੀ ਆ ਬੜੇ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਨੂੰ ਤੁਮਸਤਕ ਹੁੰਦੀ ਆ ਤਾਂ ਇੱਥੇ ਪਹੁੰਚ ਕੇ ਦਰਸ਼ਨ ਦਰ ਵੀ ਕਰਦੀ ਆ ਤਾਂ ਗੁਰੂ ਸਾਹਿਬ ਜੀ ਦੇ ਦਰਸ਼ਨਦਾਰੇ ਕਰਨ ਤੋਂ ਬਾਅਦ ਸੇਵਾ ਵੀ ਕਰਦੀ ਜਿਹੜੀ ਦਿਖਾਈ ਦਿੰਦੀ ਹੈ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ ਸੁਨ ਇਕਜਕਵਾਨੀ ਟੀਵੀ ਸ਼੍ਰੀਮ ਸਸਾਈਪ